ਮਾਰਿਆ ਫਿਰ ਬੰਬੀ ਤੋਂ?
ਆਹ ਮਾਰ ਆਇਆ।
ਅੱਛਾ ਅੱਛਾ।
ਉਹ ਪਾਣੀ ਵੇਖਣ ਵਾਲਾ ਸੀ, ਮੈਂ ਚੱਲ ਵੇਖ ਹੀ ਆਉਂਦੇ ਆ, ਭਰ ਗਿਆ ਸੀ ਪੈਲੀ ਭਰ ਗਈ।
ਚੱਲ ਹੋਇਆ ਕਰ ਵੇਲੇ ਤੇਰੇ ਘਰੇ ਗੇਮਾਂ ਖੇਡਦਾ ਰਿਹਾ ਸਾਰੀ ਦਿਹਾੜੀ।
ਆਹੋ।
ਤੇ ਮੇਰੀ ਗੱਲ ਸੁਣ।
ਹਾਂ।
ਦਾਦੀ ਨੂੰ ਲੈ ਕੇ ਆਇਆ ਯਾਰ ਸਵੇਰੇ।
ਦਾਦੀ ਨੂੰ?
ਆਹੋ।
ਉਹ ਯਾਰ ਮੈਂ ਤਾਂ ਟਿਊਸ਼ਨ ਜਾਣਾ ਹੁੰਦਾ ਵਾ।
ਹੂੰ।
ਤੂੰ ਚੱਲ ਜਾ ਅੱਜ।
ਉਹ ਲੈ ਆਇਆ ਯਾਰ, ਫੇਰ ਕੀ ਟਿਊਸ਼ਨ ਨਾ ਜਾਈਂ ਦਿਹਾੜੀ, ਕੀ ਹੋ ਚੱਲਾ ਵਾ?
ਉਹ ਮੇਰਾ ਸਰ ਯਾਰ ਔਖਾ ਹੁੰਦਾ, ਤੈਨੂੰ ਪਤਾ ਵੀ ਉਹਦਾ।
ਉਹ ਯਾਰ ਮੈਂ ਕੱਦੂ ਕਰਨਾ ਵਾ। ਔਖਾ ਹੋ ਜਾਣਾ ਵਾ।
ਉਹ ਕੱਦੂ ਆਪੇ ਪਾਪਾ ਕਰ ਲੈਣਗੇ।
ਉਹ ਲਾਗੇ ਵੇਖਣਾ ਪੈਂਦਾ ਵਾ ਕਰਨਾ, ਤੈਨੂੰ ਨੀ ਗਾ ਪਤਾ।
ਉਹ ਇਦਾਂ ਕਰ, ਤੂੰ ਚੱਲ ਜਾ। ਹਾਂ, ਕੋਈ ਗੱਲ ਨਹੀਂ, ਮੈਂ ਪਾਪਾ ਨੂੰ ਕਹਿ ਦਿੰਦਾ, ਆਪੇ ਕੱਦੂ ਕਰ ਲੈਣਗੇ ਉਹ ਆਪੇ ਹੀ।
ਉਹ ਯਾਰ ਹਾਂ ਤੇ ਗੱਲਾਂ ਠੀਕ ਵਾ, ਪਰ ਮੰਮੀ ਕਹਿੰਦੀ ਦਾਦੀ ਨੂੰ ਨਹੀਂ ਲੈ ਕੇ ਆਉਣਾ ਅਜੇ, ਘਰ ਚ ਕਪੱਤ ਪੈਂਦਾ ਈ ਭਰਾ।
ਦਾਦੀ ਨੂੰ ਕਿਉਂ ਨਹੀਂ ਲੈ ਕੇ ਆਉਣਾ? 4-5 ਦਿਨ ਤੇ ਅੱਗੇ ਹੋ ਗਏ ਉਹਨੂੰ ਗਈ ਨੂੰ, ਹੁਣ ਤਾਂ ਘਰ ਜੀਵ ਨਹੀਂ ਲੱਗਦਾ।
ਉਹ ਯਾਰ ਉਹ ਤੇ ਗੱਲ ਠੀਕ ਵਾ, ਪਰ ਮੰਮੀ ਕਹਿੰਦੀ ਵੀ ਰਹਿਣ ਦੋ ਭੂਆ ਕੋਲ ਹੀ, ਭੂਆ ਕਿਹੜੀ ਮਾੜੀ ਆ ਉੱਥੇ। ਆਹ ਗੱਲ ਈ ਓ।
ਉਹ ਨਹੀਂ ਨਹੀਂ, ਉਹ ਤੈਨੂੰ ਪਤਾ ਬਾਹਰ ਫੁੱਫੜ ਦੇ ਸੁਭਾਅ ਦਾ, ਐਵੇਂ ਗੱਲਾਂ ਕਰੂਗਾ।
ਤੇ ਉਹੀ ਤੇ ਗੱਲ ਵਾ, ਉਹਨੇ ਗੱਲਾਂ ਗੱਲਾਂ ਸੁਣਾ ਦੇਣਾ ਵਾ ਵੀ 4-5 ਦਿਨ ਮਾਈ ਕਰ ਛੜੀ ਘਰੋਂ।
ਹਾਂ।
ਹੈਂ, ਨਾ ਫੋਨ ਕੀਤਾ ਕਿੰਨੇ ਮਗਰ, ਨਾ ਗੱਲ ਨਾ ਬਾਤ। ਮੁੜ ਕੇ ਗੱਲਾਂ ਸੁਣਾਂਗੇ।
ਉਹ ਫੋਨ ਵੀ ਨਹੀਂ ਕਰਨ ਦਿੱਤਾ ਮੰਮੀ ਨੇ ਤਾਂ ਫੋਨ ਵੀ ਨਹੀਂ ਕਰਨ ਦਿੱਤਾ ਪਿੱਛੇ।
ਆਹੋ, ਉਹ ਦਿਨ ਭਰਾ ਮੈਂ ਕਿਹਾ ਫੋਨ ਕਰ ਲੋ, ਤੇ ਉਹ ਗੱਲਾਂ ਵੀ ਕਪੱਤ ਪਾਤਾ ਘਰ, ਤੇ ਕੀ ਕਰੇ ਬੰਦਾ ਹੁਣ ਤੂੰ ਦੱਸ।
ਉਹ ਇਦਾਂ ਕਰਨ ਵਾਲੇ ਗਰਮੀ ਬੜੀ ਆ, ਸਵੇਰੇ ਗੱਡੀ ਤੇ ਜਾ ਕੇ ਤੇ ਲੈ ਆਈ।
ਤੂੰ ਇਦਾਂ ਕਰੀਂ ਫਿਰ, ਮੈਂ ਚੱਲ ਜਾਊਂਗਾ ਤੇ ਪਾਪਾ ਲਾ ਕਰੀਂ ਠੀਕ ਆ ਉੱਥੇ ਪੈਲੀ 'ਚ।
ਆਹ। ਹਾਂ। ਆ ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ।
ਇਹ ਨਾ ਹੋਵੇ ਮੁੜ ਕੇ ਮੈਨੂੰ ਗਾਲਾਂ ਕੱਢਣ, ਪਾਪਾ ਤੂੰ ਕਿੱਧਰ ਦਫਾ ਹੋ ਗਿਆ ਸੀਗਾ।
ਉਹ ਨਹੀਂ ਨਹੀਂ ਨਹੀਂ।
ਆਹੋ।
ਇੱਧਰ ਗੱਲ ਸੁਣੋ ਹਾਂ ਮੇਰੀ ਦੋਵੇਂ ਜਾਣੇ, ਬੜੀਆਂ ਸਲਾਹਾਂ ਕਰਨ ਡੇ ਜੇ ਦਾਦੀ ਨੂੰ ਲਿਆਉਣ ਦੀਆਂ ਹੈ। ਏਦਾਂ ਕਰੋ, ਬਾਕੀ ਕੰਮ ਰਹਿਣ ਦੋ, ਤੂੰ ਵੀ ਟਿਊਸ਼ਨ ਰਹਿਣ ਦੇ, ਤੈਨੂੰ ਕੋਈ ਲੋੜ ਨਹੀਂ ਸਕੂਲ ਜਾਣ ਦੀ। ਏਦਾਂ ਕਰੋ, ਦੋਵੇਂ ਭਰਾ ਪਾਓ ਕੱਪੜੇ, ਕੱਪੜੇ ਤੇ ਤੁਸੀਂ ਪਾਏ ਹੀ ਆ, ਗੱਡੀ ਸਟਾਰਟ ਕਰੋ ਤੇ ਜਾਓ ਸ਼ਾਮੀ ਚੱਲ ਜਾਓ ਭੂਆ ਦੇ ਘਰ, ਲੈ ਆਓ ਜਾ ਕੇ ਦਾਦੀ ਨੂੰ।
ਨਹੀਂ ਤੇ ਇਹ 'ਚ ਔਖੇ ਹੋਣ ਵਾਲੀ ਕਿਹੜੀ ਗੱਲ ਵਾ, ਲਿਆਉਣਾ ਨੀਗਾ।
ਮੰਮੀ ਲਿਆਉਣਾ ਨਹੀਂ ਉੱਥੋਂ?
ਹੱਦ ਹੋ ਗਈ ਤੁਹਾਡੇ ਵਾਲੀ ਤੇ।
ਔਖੀ ਮੈਂ ਨਹੀਂ, ਔਖੇ ਤਾਂ ਤੁਸੀਂ ਦੋਵੇਂ ਬੜੇ ਜੇ ਮਾਂ ਦਿੱਤੇ ਹੈ। ਤੁਹਾਨੂੰ ਦਾਦੀ ਚਾਹੀਦੀ, ਮਾਂ ਨਹੀਂ ਕੀ ਚਾਹੀਦੀ। ਦਾਦੀ ਨੇ ਆਣ ਕੇ ਪਕਵਾਨ ਜੀ ਬਣਾ ਬਣਾ ਖਵਾ ਲੈਣੇ ਆ ਤੁਹਾਨੂੰ, ਹਨਾ?
ਉਹ ਘਰ 'ਚ ਬਜ਼ੁਰਗਾਂ ਦਾ ਨਾ ਆਸਰਾ ਬੜਾ ਹੁੰਦਾ ਵਾ।
ਬੜਾ ਆਸਰਾ ਵਾ ਤੁਹਾਨੂੰ ਤੇ ਹੈ। ਤੁਹਾਡੇ ਨਾਲ ਚੁਗਲੀਆਂ ਚ ਕਰਦੀ ਰਹਿੰਦੀ ਬਹਿ ਕੇ ਮਿੱਠੀਆਂ ਫਿੱਕੀਆਂ, ਤਾਂ ਤੁਹਾਨੂੰ ਬਜ਼ੁਰਗ ਚੰਗੇ ਲੱਗਦੇ ਆ। ਗੱਲਾਂ ਮਾਰਦੇ ਆ।
ਉਹ ਮੰਮੀ ਜਾਣ ਵੀ ਦਿਆ ਕਰੋ,
ਆਹੋ।
ਕੀ?
ਦਿਵਾਲੇ ਹੋਏ ਰਹਿੰਦੇ ਤੁਸੀਂ ਦਾਦੀ ਦੇ।
ਉਹੀ ਘੜੀ ਸੁੱਕੀ ਜਾਣ ਦਿਆ ਕਰੋ ਘਰ 'ਚ ਵੀ ਜੇ ਨਾ ਕਪੱਤ ਪਾਇਆ ਹੋਵੇ।
ਅੱਛਾ। ਨਾ ਮੈਂ ਦਿਵਾਲੇ ਹੁੰਨੀ ਆ, ਆਹ ਨਿੱਕਾ ਵਾ ਨਾ, ਇਹਦੀ ਜ਼ੁਬਾਨ ਤੇ ਕੁਛ ਜ਼ਿਆਦਾ ਹੀ ਚੱਲਦੀ ਜਾਣ ਡਈ ਆ।
ਉਹ ਮੰਮੀ ਕੋਲ ਤੇ ਕੁੰਦਾ ਹੀ ਨਹੀਂਗਾ ਵਿਚਾਰਾ, ਤੁਸੀਂ ਜਾਣ ਕੇ ਕਰੀ ਜਾਣ ਡੇ ਜੇ।
ਉਹ ਜਾ ਯਾਰ, ਮੈਂ ਚੱਲਾਂ ਇੱਥੋਂ।
ਵੇਖ ਕੁੰਦਾ ਨੀ ਤੇਵਰ ਵੇਖ ਇਹਦੇ ਹੈ, ਇਹਦੇ ਮਗਰ ਜਾਇਆ ਕਰ ਸਕੂਲ, ਇਹਦੀ ਰਾਖੀ ਰੱਖਿਆ ਕਰ ਵੀ ਕਰਦਾ ਕੀ ਆ ਇਹ।
ਉਹ ਰਾਖੀ ਆ ਉਹਦੀ, ਉਹ ਚੰਗਾ ਭਲਾ ਵਾ।
ਚੰਗਾ ਭਲਾ ਸਵਾਹ ਵਾ।
ਆਹੋ, ਏਦਾਂ ਨਿਆਣੇ ਵਿਗੜ ਜਾਂਦੇ ਮੁੜ ਕੇ।
ਮੇਰੇ ਗਾੜੀ ਕਦੀ ਨਹੀਂ ਏਦਾਂ ਬੋਲਿਆ, ਅੱਜ ਦੀ ਹਿੰਮਤ ਵੇਖੀ ਓ ਕਿੱਦਾਂ ਅੱਖਾਂ ਕੱਢ ਕੇ ਗਿਆ ਮੇਰੇ ਵੱਲ।
ਪਰ ਮੰਮੀ ਤੁਸੀਂ ਵੀ ਚੰਗੀ ਨਹੀਂ ਨਾ ਕਰਦੇ ਹੈਗੇ।
ਦਾਦੀ ਲਿਆਉਣ ਤੋਂ ਕਪੱਤ ਪਾਇਆ, ਲਿਆਉਣਾ ਨਹੀਂਗਾ ਬੰਦਾ ਪੁੱਛੇ ਚਲ ਗਈ ਆ ਤੇ।
ਆ ਜੋੜੇ ਹੱਥ ਚੰਗਾ, ਤੇ ਟਾਈਮ ਨਾਲ ਜਾ ਕੇ ਨਾ ਤੇ ਲੈ ਆਓ ਆਪਣੀ ਦਾਦੀ ਨੂੰ, ਤੁਹਾਨੂੰ ਵੀ ਠੰਡ ਪੈ ਜੇ ਕਿਤੇ। ਇੱਕ ਤੁਹਾਡਾ ਪਿਓ ਵਾ, ਉਹ ਮੇਰੇ ਨਾਲ ਲੜਨ ਡੈ ਪੈਂਦਾ ਵਾ। ਜੇ ਤੁਸੀਂ ਜੇ ਦੋਵੇਂ ਭਰਾ ਤੁਸੀਂ ਵੀ ਔਖੇ ਰਹਿੰਦੇ ਜੇ ਨਾ, ਤੁਹਾਨੂੰ ਮਾਂ ਇੰਨੀ ਬੁਰੀ ਲੱਗਦੀ ਆ ਤੇ ਮਾਂ ਹੀ ਚੱਲ ਜੇ ਕਿਸੇ ਪਾਸੇ ਹੈ।
ਉਹ ਜਾ ਮੰਮੀ, ਤੂੰ ਵੀ 10 ਦਿਨ ਕਿਤੇ ਕੱਢਿਆ ਫਿਰ। ਆਹੋ, ਨਹੀਂ ਰਿਹਾ ਜਾਂਦਾ ਘਰ ਤੇ, ਫਿਰ ਕੀ ਕਰੇ ਬੰਦਾ।
10 ਦਿਨ ਕੱਢਿਆ। ਚਲ ਖਾ ਲਿਓ ਫਿਰ ਲੰਗਰ ਥਾਲੀ 'ਚ ਪਰੋਸ ਕੇ ਚੰਗੀ ਤਰ੍ਹਾਂ, ਠੀਕ ਆ ਨਾ?
ਕੋਈ ਨਹੀਂ, ਖਾ ਲਾਂਗੇ ਫਿਰ ਲੰਗਰ, ਅੱਗੇ ਵੀ 10 ਦਿਨ ਖਾਧਾ ਸੀ ਜਦੋਂ ਗਈ ਸੀ ਮੰਮੀ ਪਹਿਲਾਂ ਤੂੰ।
ਖਾਦਾ ਸੀਗਾ, ਤੁਹਾਡੇ ਤੇਵਰ ਹੀ ਬਦਲ ਗਏ ਤੁਹਾਡੇ।
ਆਹੋ, ਹੱਦ ਹੋ ਗਈ ਆ। ਉਹ ਕੋਈ ਗੱਲ ਨਹੀਂ, ਗੱਲਾਂ ਬਾਤਾਂ ਏਦਾਂ ਚੱਲਦੀਆਂ ਰਹਿਣੀਆਂ ਵਾ। ਸਵੇਰੇ ਜਾ ਕੇ ਟਾਈਮ ਨਾਲ ਦਾਦੀ ਨੂੰ ਲੈ ਕੇ ਆਉਣਾ ਪਹਿਲਾਂ ਤੇ। ਉਹ ਤੂੰ ਕੌਣ ਮੂੰਹ ਵੱਟ ਕੇ ਖਲੋ ਗਿਆ ਵਾ?
ਉਹ ਮੂੰਹ ਵੱਟ ਕੇ ਕੀ ਖਲੋਣਾ ਵਾ, ਮੰਮੀ ਨੂੰ ਤਾਂ ਬੋਲਣ ਦਾ ਨਹੀਂ ਪਤਾ ਵੀ ਦਾਦੀ ਨੂੰ ਹੁਣ ਲੈ ਕੇ ਨਹੀਂ ਆਉਣਾ, ਬੰਦਾ ਪੁੱਛੇ।
ਉਹ ਚੱਲ ਕੋਈ ਗੱਲ ਨਹੀਂ, ਮਾਂ ਫਿਰ ਕਿਉਂ ਜੇ ਕਹਿ ਤਾ ਆਖਰ ਆ ਗਈ ਆ, ਐਡੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਉਹ ਗੁੱਸਾ ਕਿੱਥੇ ਕੀਤਾ ਵਾ, ਇਹ ਤਾਂ ਦਾਦੀ ਨੂੰ ਜੀਣ ਹੀ ਨਹੀਂ ਦੇਣ ਦੀ।
ਉਹ ਚੱਲ ਕੋਈ ਗੱਲ ਨਹੀਂ ਯਾਰ, ਆਖਰ ਆ ਗਈ ਆ, ਤੂੰ ਨਾ ਬਹੁਤਾ ਗੁੱਸਾ ਨਾ ਕਰਿਆ ਕਰ, ਚੰਗਾ ਨਹੀਂ ਹੁੰਦਾ ਗੁੱਸਾ।
ਉਹ ਮੈਂ ਕਿੱਥੇ ਗੁੱਸਾ ਕੀਤਾ ਵਾ?
ਰਮਾਨ ਨਾਲ ਆਪਣਾ ਨਾ ਪੜ੍ਹ ਲਿਖ ਤੂੰ ਜਾ ਕੇ ਅੰਦਰ। ਆਹੋ, ਗੁੱਸਾ ਕਰੀਏ ਤੇ ਕੰਮ ਨਹੀਂ ਵਧੀਆ ਹੁੰਦੇ ਹੁੰਦੇ ਕੋਈ ਵੀ।
ਉਹ ਵੇਖਿਆ ਨੀ ਕਿੱਦਾਂ ਕਹਿਣ ਡੇ ਸੀ, ਤੂੰ ਸਕੂਲ ਵੀ ਰਹਿਣ ਦੇ, ਟਿਊਸ਼ਨ ਵੀ ਨਾ ਜਾ, ਤੇ ਦਾਦੀ ਨੂੰ ਲੈ ਆਇਆ ਪਹਿਲਾਂ। ਇਹ ਗੱਲਾਂ ਕਰਨ ਵਾਲੀਆਂ ਬੰਦਾ ਪੁੱਛੇ।
ਉਹ ਚੱਲ ਯਾਰ, ਮੰਮੀ ਦੀ ਆਦਤ ਵਾ, ਉਹ ਨਵੀਂ ਗੱਲ ਹੋਈ ਆ ਸਾਡੇ ਘਰ? ਤੂੰ ਤੇ ਉਹੀ ਗੱਲਾਂ ਕਰੀ ਜਾਂਦਾ ਨਿਆਣੇ ਵਾਲੀਆਂ ਫਿਰ।
ਉਹ ਚੱਲ ਠੀਕ ਆ ਯਾਰ।
ਬਹੁਤੀ ਗੱਲ ਦਿਲ ਤੇ ਨਾ ਲਾਇਆ ਕਰ, ਠੀਕ ਆ ਨਾ? ਖੇਡਣ ਮੱਲਣ ਦੀ ਉਮਰ ਆ, ਮਾਂ ਨਾਲ ਖੇਡ ਮੱਲ ਜਾ ਕੇ।
ਉਹ ਚੱਲ ਠੀਕ ਆ ਯਾਰ।
ਆਹੋ ਯਾਰ, ਇਹ ਵੀ ਸੱਚਾ ਆਪਣੀ ਥਾਂ ਹੋਇਆ ਕਿ ਜੇ ਇੱਕ ਵਾਰੀ ਕਿਸੇ ਨੇ ਗੱਲ ਕਰ ਲਈ, ਜਦੋਂ ਘਰ 'ਚ ਰਹਿਣਾ ਕਪੱਤ ਵਾ, ਕਿਤੇ ਨਾ ਕਿਤੇ ਅਸਰ ਪੈਣਾ ਹੀ ਆ। ਚੱਲ ਕੋਈ ਗੱਲ ਨਹੀਂ, ਹੁਣ ਕੀ ਕਰਨਾ, ਸਵੇਰੇ ਜਾ ਕੇ ਨਾ ਦਾਦੀ ਦੀ ਲਿਆਵਾਂ ਪਹਿਲਾਂ, ਫਿਰ ਵੇਖਦੇ ਕੀ ਬਣਦਾ।
ਯਾਰ ਉਤਰਾ ਨਾ ਸੈਰਸ ਤੇ ਤਿਆਰ ਹੋਇਆ ਵਾ ਤੇ ਪਰ ਮੇਰਾ ਇਰਾਦਾ ਵੀ ਮੈਂ ਨਾ ਜੀਵਨ ਦੇ ਨਾਲ ਸਲਾਹ ਕਰਾਂ ਵੀ ਆਪਾਂ ਵੀ ਦੋਵੇਂ ਜਣੇ ਚੱਲੀਏ ਹੈਂ, ਨਾਲੇ ਨਾ ਬੀਬੀ ਦੀ ਇੱਜ਼ਤ ਤੇ ਥੋੜਾ ਫਰਕ ਪੈ ਜਾਊਗਾ ਵੀ ਨਹੁੰ ਪੁੱਤ ਲੈਣ ਆਏ ਆ ਹੈਂ। ਮਨਾ ਇਹਨੇ ਪਤਾ ਨੀ ਕਿਹੜੇ ਮੂੰਹੋਂ ਕੂਣਾ ਵਾ, ਚੱਲ ਵੇਖ ਹੀ ਲੈਣਾ ਆਵਾਜ਼ ਮਾਰ ਕੇ ਕੀ ਕਹਿੰਦੀ ਹੈ। ਜੀਵਨ, ਇਹ ਜੀਵਨ,
ਹਾਂਜੀ
ਉਹ ਗੱਲ ਸੁਣ। ਹਾਂ, ਆ ਕੁਰਸੀ ਲੈ ਆ ਇਧਰ ਆ।
ਹਾਂਜੀ,
ਮੈਂ ਇੱਕ ਤੇਰੇ ਨਾਲ ਸਲਾਹ ਕਰਨੀ ਸੀ, ਜੇ ਗੱਲ ਮੰਨੇਗੀ ਤੇ ਫਿਰ।
ਲੈ ਦੱਸ, ਅੱਗੇ ਨੀ ਤੁਹਾਡੀ ਕਦੀ ਕੋਈ ਗੱਲ ਮੰਨੀ ਮੈਂ?
ਹੈਂ,
ਦੱਸੋ ਕਿਹੜੀ ਸਲਾਹ ਕਰਨੀ ਆ? ਨਾਲੇ ਸ਼ੁਕਰ ਵਾ ਕਿਤੇ ਤੁਹਾਨੂੰ ਵੀ ਕਿਤੇ ਚੇਤਾ ਆਇਆ ਮੇਰੇ ਨਾਲ ਸਲਾਹ ਕਰਨ ਦਾ।
ਉਹ ਚੱਲ ਮੈਂ ਕਿਹਾ ਅੱਜ ਨਾ ਕੋਈ ਮੂਡ ਜਿਹਾ ਬਣਿਆ ਸੀ, ਮੈਂ ਕਿਹਾ ਚੱਲ ਕਰਕੇ ਸਲਾਹ ਵੇਖ ਲੈਨੇ ਆ।
ਤੇ ਦੱਸੋ ਫਿਰ ਛੇਤੀ ਕਿਹੜੀ ਸਲਾਹ ਕਰਨੀ ਆ?
ਉਸ ਤਰ੍ਹਾਂ ਦੇ ਨਾ ਸੈਰਸ ਤਿਆਰ ਹੋਇਆ ਵਾ ਬੀਬੀ ਨੂੰ ਲੈਣ ਵਾਸਤੇ ਰਮਨ ਕੋ, ਤੇ ਮੈਂ ਕਹਿਣ ਡਿਆ ਸੀ ਵੀ ਚੱਲ ਜੇ ਤੂੰ ਮੇਰੇ ਨਾਲ ਚੱਲੇ ਨਾ ਤੇ ਆਪਾਂ ਗੱਡੀ ਲੈ ਜਾਂਗੇ ਤੇ ਨਾਲੇ ਬੀਬੀ ਨੂੰ ਬਾਹਰ ਲਿਆਵਾਂਗੇ।
ਕਿੱਥੇ? ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ।
ਹੈਂ
ਮੇਰੀ ਸੁਣ ਲਓ ਗੱਲ, ਤੁਹਾਡੀ ਜਿਹੜੀ ਭੈਣ ਵਾ ਨਾ, ਇੱਥੇ ਆਣ ਕੇ ਨਹੀਂ ਤੇ ਸਮਾਉਂਦੀ, ਤੇ ਜੇ ਮੈਂ ਉਹਦੇ ਘਰ ਚਲ ਗਈ ਤੇ ਮੇਰੇ ਵੱਲ ਵੇਖ ਕੇ ਤਾਂ ਉਹਨਾਂ ਨੇ ਬੱਤੀ ਚੂੜੀਆਂ ਪਾ ਲੈਣੀਆਂ ਵਾ।
ਹੈਂ, ਮੇਰੀ ਪਹਿਲੋਂ ਗੱਲ ਸੁਣ ਲਾ, ਜੇ ਤੂੰ ਜਾਏਂਗੀ ਨਾ ਮੇਰੇ ਨਾਲ, ਜੇ ਤੇਰੇ ਨਾਲ ਕੋਈ ਮਾੜੀ ਚੰਗੀ ਕਹੂ ਨਾ, ਉਹਦੀ ਜ਼ਿੰਮੇਵਾਰੀ ਮੈਂ ਚੁੱਕਣਾ ਵਾ। ਹਰ ਇੱਕ ਬੰਦਾ ਤੂੰ ਆਪਣੇ ਵਰਗਾ ਸਮਝ ਲਿਆ ਵਾ? ਹੈਂ,
ਤੁਸੀਂ ਜਾਣਾ ਵਾ ਨਾ ਤੇ 100 ਵਾਰੀ ਜਾਓ, ਮੈਂ ਤੁਹਾਨੂੰ ਮਨਾ ਨਹੀਂ ਕਰਦੀ, ਪਰ ਮੇਰੀ ਗੱਲ ਸੁਣ ਲਓ, ਮੇਰੇ ਤੋਂ ਨਾ ਉਮੀਦ ਰੱਖਿਓ ਤੇ ਨਾ ਮੈਂ ਜਾਣਾ ਜੇ ਬਸ।
ਉਹ ਮੇਰੀ ਵੀ ਗੱਲ ਤੇ ਸੁਣ, ਮੈਂ ਕੀ ਕਹਿਣ ਡਿਆ ਵਾਂ।
ਮੇਰੇ ਤੋਂ ਨਾ ਉਮੀਦ ਰੱਖਿਓ ਤੇ ਨਾ ਮੈਂ ਜਾਣਾ ਜੇ ਬਸ।
ਨਹੀਂ, ਤੈਨੂੰ ਐਸ ਕਰਕੇ ਆਵਾਜ਼ ਮਾਰੀ ਸੀ ਹੈਂ?
ਮੈਂ ਵੀ ਆਖਾਂ ਵੀ ਪਤਾ ਨਹੀਂ ਕਿਹੜੀ ਸਲਾਹ ਕਰਨੀ ਆ ਮੇਰੇ ਨਾਲ, ਤੇ ਨਾਲੇ ਮੇਰੇ ਨਾਲ ਸਲਾਹ ਕਰਨ ਦਾ ਤੁਹਾਨੂੰ ਚੇਤਾ ਕਿੱਦਾਂ ਆ ਗਿਆ?
ਮੇਰੀ ਪਹਿਲੋਂ ਗੱਲ ਸੁਣ ਲਾ, ਪਿਛਲੇ ਕੰਮ ਸਾਰੇ ਛੱਡ ਤੇ ਥੋੜਾ ਥੋੜਾ ਕਿਸੇ ਦੇ ਲਾਗੇ ਹੋਈ ਹੈ ਨਾ, ਅਗਲਾ ਬੰਦਾ ਆਪੇ ਹੀ ਰਾਹ ਦੇ ਦਿੰਦਾ ਵਾ, ਠੀਕ ਨਹੀਂ?
ਹੈਂ?
ਭੈਣ ਮੇਰੀ ਏਡੀ ਮਾੜੀ ਨਹੀਂ ਕਿ ਜਿੱਡੀ ਤੂੰ ਕੀਤੀ ਆ।
ਮੈਨੂੰ ਐਡੀ ਚੰਗੀ ਵੀ ਨੀ ਗੀ ਭੈਣ ਤੁਹਾਡੀ, ਇੱਥੇ ਆਉਂਦੀ ਆ ਨਾ ਮੇਰਾ ਜੀਣਾ ਹਰਾਮ ਕਰ ਦਿੰਦੀ ਆ, ਬੱਤੀ ਬੱਤੀ ਗੱਲਾਂ ਕਰਦੀ ਮੈਨੂੰ, ਕਦੀ ਆਹ ਮੈਂ ਖਾਣਾ ਵਾ, ਕਦੀ ਉਹ ਮੈਂ ਖਾਣਾ ਵਾ। ਇਹ ਚੰਗੀਆਂ ਗੱਲਾਂ ਕਰਦੀ ਆ?
ਯਾਰ ਮੇਰੀ ਗੱਲ ਸੁਣ, ਇਹ ਤੇ ਆਵਾਜ਼ ਖੂਹ ਦੀ ਜਿਸ ਤਰ੍ਹਾਂ ਦੇਂਗੇ ਉਸ ਤਰ੍ਹਾਂ ਦੀ ਲੈ ਲੇਂਗੀ, ਠੀਕ ਨਹੀਂ? ਜਦੋਂ ਬੰਦਾ ਪਿਆਰ ਨਾਲ ਕਿਸੇ ਨਾਲ ਗੱਲ ਕਰੇ ਤੇ ਕਿਸੇ ਦਾ ਦਿਮਾਗ ਖਰਾਬ ਆ ਵੀ ਤੈਨੂੰ ਕਿ ਤੇਰੇ ਕੋਲ ਗੱਲ ਪਊਗਾ ਹੈਂ? ਤੂੰ ਮੇਰੇ ਨਾਲ ਚੱਲ ਹਾਂ।
ਉਹਨੇ ਕਦੀ ਮੈਨੂੰ ਆਪਣੀ ਭਰਜਾਈ ਸਮਝਿਆ ਹੀ ਨਹੀਂਗਾ, ਤੇ ਮੈਨੂੰ ਕੀ ਲੋੜ ਪਈ ਉਹਦੇ ਘਰ ਜਾਣ ਦੀ? ਮੈਂ ਤਾਂ ਨਹੀਂ ਜੇ ਜਾਣਾ।
ਤੂੰ ਤੂੰ ਜੋ ਰੋਜ਼ ਫੋਨ ਕਰਨੀ ਹੈ, ਹੈਂ?
ਲੱਗੀ ਹੁਣ ਮੈਨੂੰ ਫੋਨ ਕਰਨ।
ਫੋਨ ਕਰਨ ਇੱਥੇ ਹੈਂ?
ਮੇਰੀ ਸੁਣ ਲਓ ਗੱਲ, ਤੁਸੀਂ ਜਾਣਾ ਤੇ ਜਾਓ, ਠੀਕ ਆ ਨਾ? ਅਵਲ ਤੇ ਮੁੰਡਾ ਚੱਲਿਆ ਵਾ, ਮੁੰਡੇ ਨੇ ਆਪੇ ਲੈ ਕੇ ਮਾਤਾ ਨੂੰ ਆ ਜਾਣਾ ਵਾ, ਤੁਹਾਨੂੰ ਜਾਣ ਦੀ ਵੀ ਕੋਈ ਲੋੜ ਨਹੀਂ।
ਉਹ ਮੈਂ ਤੈਨੂੰ ਕਿਹਾ ਮੈਂ ਚੱਲ ਅਸੀਂ ਦੋਵੇਂ ਜਣੇ ਜਾਂਦੇ ਤੇ ਨਾਲੇ ਸਾਰੇ ਟੱਬਰ ਨੇ ਖੁਸ਼ ਹੋ ਜਾਣਾ।
ਇੱਕ ਉਹਦਾ ਪ੍ਰਾਹੁਣਾ ਬੜਾ ਚੰਗਾ ਵਾ, ਆਪਣੀ ਤੇ ਉਹਦੀ ਜ਼ੁਬਾਨ ਨੀਗੀ, ਅਵਾ ਤਵਾ ਮੂੰਹ 'ਚ ਬੋਲਦਾ ਰਹਿੰਦਾ ਵਾ। ਮੈਨੂੰ ਪੱਕਾ ਪਤਾ ਵਾ ਮਾਤਾ ਦਾ ਜੀਣਾ ਹਰਾਮ ਕੀਤਾ ਹੋਣਾ ਉਹਨੇ, ਤਾਂ ਹੀ ਮਾਤਾ ਹੁਣ ਫੋਨ ਕਰ ਕਰ ਕਹਿਣ ਡਈ ਮੈਨੂੰ ਲੈ ਜਾਓ ਆਣ ਕੇ, ਠੀਕ ਆ ਨਾ? ਮੈਂ ਚੰਗੀ ਤਰ੍ਹਾਂ ਜਾਣਨੀ ਉਹਨੂੰ।
ਨਹੀਂ, ਤੂੰ ਤੇ ਆਉਂਦਾ ਉੱਥੋਂ ਫੇਰਾ ਮਾਰ ਕੇ ਆਈ ਹੋਣੀ ਆ, ਹੈਂ? ਆਪਣੇ ਮਨੋਂ ਹੀ ਕਰੀ ਜਾਂਦੀ ਸਾਰੀਆਂ ਗੱਲਾਂ ਬਾਤਾਂ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਮਨੋਂ ਨਹੀਂ ਕਰਨ ਡਈ, ਮੁੰਡੇ ਨੂੰ ਕਹਿਣ ਡਈ ਸੀ ਫੋਨ ਤੇ, ਸੁਣਿਆ ਸੀ ਮੈਂ, ਆਂਦੀ ਲੈ ਜਾਓ ਮੈਨੂੰ, ਮੇਰਾ ਜੀ ਨੀਗਾ ਲੱਗਦਾ। ਤੇ ਧੀ ਦੇ ਘਰ ਜੀ ਨੀਗਾ ਲੱਗਦਾ ਜਿਹਦੇ ਬਿਨਾਂ ਸਾਹ ਨਹੀਂ ਲੈਂਦੀ ਮਾਂ ਤੁਹਾਡੀ।
ਉਹ ਮੇਰੀ ਗੱਲ ਸੁਣ, ਤੈਨੂੰ ਵਾ ਬਾਈ ਇਹ ਕਰਕੇ ਮਾਰੀ ਸੀ, ਤੂੰ ਤੇ ਮੇਰੇ ਨਾਲ ਹੁੜੇ ਮਿਹਣੇ ਭੈਣ ਲੱਗ ਪਈ ਆ, ਹੈਂ? ਕੋਈ ਸਵਾਦ ਦੀ ਗੱਲ ਕਰੀਦੀ ਹੁੰਦੀ ਆ। ਜੇ ਜਾਣਾ ਤਾਂ ਵੀ ਠੀਕ ਆ, ਨਹੀਂ ਜਾਣਾ ਤਾਂ ਵੀ ਦੱਸ।
ਨਹੀਂ, ਮੈਂ ਨੀਗਾ ਜਾਣਾ, ਬਸ ਇੱਕੋ ਜਵਾਬ ਆ ਮੇਰਾ, ਤੁਸੀਂ ਜਾਣਾ ਤੇ ਜਾਓ।
ਜਾ ਪੈ ਢੱਠੇ ਖੂਹ 'ਚ ਫਿਰ, ਨਹੀਂ ਤੇ ਫਿਰ ਨਹੀਂ ਤੇ ਨਹੀਂ ਸਹੀ। ਹਾਂ, ਤੇਰੇ ਹੁਣ ਉੱਥੇ ਕਿਹੜੀ ਮੱਸਿਆ ਲੱਗਣੋਂ ਹਟ ਚੱਲੀ ਆ। ਹੱਦ ਹੋਈ ਆ। ਮੈਂ ਤਾਂ ਆਖਿਆ ਕੋਈ ਸਲਾਹ ਕਰਨਾ ਵਾ, ਪਰ ਨਾ, ਇਹਨੂੰ ਜਨਾਨੀ ਨੂੰ ਪਤਾ ਹੀ ਕੋਈ ਨਹੀਂ ਕਿ ਵੀ ਸਲਾਹ ਕੀ ਚੀਜ਼ ਹੁੰਦੀ ਆ। ਉਸ ਤਰ੍ਹਾਂ ਇਹ ਤੂੰ ਮੈਨੂੰ ਐਉਂ ਕਰਨਾ, ਫਲਾਣ ਕਰਨਾ, ਉਹ ਕਰਨਾ, ਜੋ ਕਰਨਾ। ਇੱਜ਼ਤ ਬੰਦੇ ਦੇ ਆਪਣੇ ਹੱਥ ਹੁੰਦੀ ਆ। ਤੇ ਜੇ ਹੁਣ ਮੈਨੂੰ ਕਹਿ ਆਂਦੀ ਵੀ ਚਲੋ ਮੈਂ ਤੁਹਾਡੇ ਨਾਲ ਚੱਲਦੀ ਆ, ਤੇ ਮੈਂ ਇਹਨੂੰ ਗੋਲੀ ਮਾਰ ਦੇਣੀ ਸੀ। ਉਹ ਜਾ ਪਰੇ।
ਉਹ ਤੇ ਸੈਰਸ ਵੀਰ ਦਾ ਫੋਨ ਆ। ਚੱਕ ਲਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ? ਠੀਕ ਆ, ਠੀਕ ਆ। ਕਰਨਾ ਕੁਝ ਨਹੀਂ, ਬਸ ਬੈਠਾ ਹੀਗਾ। ਠੀਕ ਆ, ਠੀਕ ਆ। ਹੋਰ ਤੁਸੀਂ ਕਰਨ ਡੇ? ਅੱਛਾ, ਆਉਣਾ ਵਾ ਕੱਲ? ਨਾਨੀ ਨੂੰ ਲੈਣ ਆਉਣਾ ਵਾ?
ਜੀ ਨਹੀਂ ਲੱਗਦਾ ਤੁਹਾਡਾ ਹੁਣ? ਅੱਛਾ, ਚਲੋ ਕੋਈ ਨਾ, ਮੈਂ ਵੀ ਤੁਹਾਨੂੰ ਉੱਦਾਂ ਫੋਨ ਕਰਨਾ ਸੀਗਾ। ਉਹ ਨਾ ਨਾਨੀ ਕਹਿਣ ਡੇ ਸੀਗੇ ਕਿ ਮੇਰੀ ਉਹ ਗੱਲ ਕਰਾ ਦਿਓ, ਮੇਰੀ ਗੱਲ ਕਰਾ ਦਿਓ, ਤੇ ਨਾਲੇ ਮੈਂ ਜਾਣਾ ਵਾ। ਤੇ ਮੈਂ ਤੁਹਾਨੂੰ ਮੈਂ ਫੋਨ ਲਾਉਣ ਹੀ ਲੱਗਾ ਸੀ, ਮੈਂ ਰਾਤ ਹੀ ਲਾਉਂਦਾ ਤੁਹਾਨੂੰ ਭਾਵੇਂ ਫੋਨ। ਹਾਂਜੀ, ਕਿੰਨੇ ਕੁ ਵਜੇ ਆਓਗੇ? ਇੱਦਾਂ ਕਰਿਓ, ਟਾਈਮ ਨਾਲ ਆ ਜਿਓ। ਤੁਹਾਡੇ ਨਾ ਇੱਥੇ ਮੋਲ ਦੋ ਤਿੰਨ ਖੁੱਲ੍ਹੇ ਆ, ਤੇ ਆਪਾਂ ਜਾਵਾਂਗੇ ਤੇ ਉੱਥੇ ਘੁੰਮ ਫਿਰ ਕੇ ਆਵਾਂਗੇ, ਨਾਲੇ ਕੁਝ ਲੈ ਆਵਾਂਗੇ। ਉਹ ਆਹੋ, ਉਹ ਤੇ ਕੋਈ ਨਹੀਂ। ਹਾਂ, ਚਲੋ ਠੀਕ ਆ, ਤੇ ਤੁਰਨ ਲੱਗੇ ਘਰੋਂ ਇੱਕ ਵਾਰੀ ਫੋਨ ਕਰ ਦਿਓ ਮੈਨੂੰ। ਚਲੋ ਠੀਕ ਆ। ਲੈ, ਸਵੇਰੇ ਸੈਰਸ ਵੀਰ ਨੇ ਆਉਣਾ। ਇੱਦਾਂ ਕਰਦਾ ਵਾਂ, ਅੱਡੇ 'ਤੇ ਜਾਂਦਾ, ਮੰਮੀ ਨੂੰ ਕਹਿਣਾ ਹੁਣੇ ਤੇ ਸਮਾਨ ਲੈ ਆਵਾਂ। ਸਵੇਰੇ ਕਿੱਥੇ ਭੱਜੇ ਫਿਰਨਾ, ਕੀ ਪਤਾ 9 ਵਜੇ ਨਹੀਂ ਆ ਜਾਣਾ। ਕੋਈ ਨਹੀਂ, ਜਾਣਾ ਸਮਾਨ ਲੈਣ।
ਚਲੋ ਠੀਕ ਆ, ਕੋਈ ਗੱਲ ਨਹੀਂ ਭੈਣ ਜੀ, ਬਾਅਦ ਚ ਕਰਦੀ ਤੁਹਾਨੂੰ ਫੋਨ। ਸਤਿ ਸ਼੍ਰੀ ਅਕਾਲ।
ਕਿਹਦਾ ਫੋਨ ਆਉਣ ਡਿਆ ਸੀਗਾ?
ਭੂਆ ਤੇਰੀ ਦਾ ਆਉਣ ਡਿਆ ਸੀਗਾ।
ਅੱਛਾ।
ਕਹਿਣ ਡਈ ਸੀ ਵੀ ਉਹਦੇ ਨੂੰ ਘਲਾ ਦੋ 2 ਦਿਨ ਮੇਰੇ ਕੋਲ, ਤੇ ਮੈਂ ਕਿਹਾ ਪੁੱਛ ਲਊਂਗੀ ਜੇ ਆਉਂਦਾ ਤੇ।
ਉਹ ਕੋਈ ਨਹੀਂ, ਚੱਲ ਜੂੰਗਾ ਮੈਂ। ਤੇ ਉਹ ਮੈਨੂੰ ਨਾ ਸੈਰਸ ਵੀਰ ਦਾ ਆਇਆ ਫੋਨ, ਤੇ ਆਂਦੇ ਕਿ ਮੈਂ ਆਉਣਾ ਵਾ ਸਵੇਰੇ ਲੈਣ ਬੀਬੀ ਨੂੰ।
ਕੀ ਆਂਦਾ ਵਾ? ਹਾਂ।
ਨਾਨੀ ਵੱਲੋਂ।
ਅੱਛਾ।
ਆਹੋ।
ਤੇ ਨਾ 2 ਦਿਨ ਰਹਿਣ ਦਿੰਦੇ ਹੁਣ ਕੇ ਕੀ ਬਾਹਾਂ ਆਕੜ ਗਈਆਂ ਉਹਨਾਂ ਦੀਆਂ?
ਉਹ ਮੰਮੀ, ਕੀ ਰਹਿਣਾ ਵਾ ਨਾਨੀ ਦਾ ਵੀ, ਬਾਪੂ ਆ ਬਾਪੂ ਗੱਲਾਂ ਕਰੀ ਜਾਂਦਾ ਵਾ।
ਵੇ ਕਿਤੇ ਨੀ ਗੱਲਾਂ ਕਰਦਾ, ਹੁਣ ਨਾ ਉਹਦੇ ਕੋਈ ਕੰਮ ਨਹੀਂ ਹੁੰਦਾ। ਕਦੀ ਲਸਣ ਦੇ ਦੇ, ਕਦੀ ਗੰਢੇ ਦੇ ਦੇ, ਵੀ ਬੈਠੀ ਛਿਲਦੀ ਰਹਿ।
ਹੂੰ।
ਹੁਣ ਸਾਰਾ ਕੰਮ ਆਪ ਕਰਨਾ ਪੈਂਦਾ ਈ ਓ। ਸਾਰਾ ਕੱਟ ਕਟਾਈਆ ਕਰੂ ਤੇ ਫੇਰ ਹੀ ਸਬਜ਼ੀ ਨੂੰ ਤੜਕਾ ਲਾਊਗੀ ਨਾ। ਉਹਦਾ ਕੱਟਿਆ ਕਟਾਇਆ ਸਮਾਨ ਮਿਲ ਜਾਣਾ ਤੇ ਲੂਣ ਮਸਾਲਾ ਪਾਉਣਾ ਤੇ ਚੱਲ ਸਬਜ਼ੀ ਬਣਾ ਲੈਣੀ।
ਉਹ ਕਹਿੰਦੇ ਕਿ ਮੈਂ ਸਵੇਰੇ 9 ਵਜੇ ਆ ਜਾਣਾ ਵਾ, ਤੇ ਮੈਨੂੰ ਇੱਦਾਂ ਕਰੋ ਕਿ ਮੈਨੂੰ ਪੈਸੇ ਦਿਓ ਤੇ ਮੈਂ ਮਾੜਾ ਜੂਸ ਜਾ ਤੇ ਕੋਈ ਸਮਾਨ ਲੈ ਆਵਾਂ।
ਵੇ ਚੁੱਪ ਕਰ, ਨਿੰਬੂ ਹੈਗੇ ਆ, ਪਾਣੀ ਬਣਾ ਦੂੰਗੀ ਨਿੰਬੂ ਵਾਲਾ।
ਅੱਛਾ।
ਆਹੋ।
ਤੇ ਪਕੌੜੇ ਕੱਢ ਦਿਓ, ਬ੍ਰੈਡ ਬਰੁੱਡ ਹੈਗੇ ਆ ਨਾ?
ਹੈਗੇ ਆ, ਆਲੂਆਂ ਵਾਲੇ ਕੱਢ ਦੂੰਗੀ ਦੋ, ਬ੍ਰੈਡ ਹੈਗੇ ਆ।
ਠੀਕ ਆ।
ਉਹ ਬ੍ਰੈਡ ਵਾਲੇ ਤੇ ਲੱਗੇ ਆ।
ਉਹ ਜੇ ਕੀ ਪਤਾ ਸੈਰਸੀ ਨੇ ਕਿਹਦੇ ਨਾਲ ਆਉਣਾ ਵਾ, ਤੇ ਨਾਲ ਕੀ ਪਤਾ ਮਾਮੇ ਨੇ ਨਹੀਂ ਆ ਜਾਣਾ।
ਆ ਨਹੀਂ ਨਹੀਂ, ਮਾਮੇ ਨੇ ਕਿੱਥੋਂ ਆਉਣਾ ਹੋਣਾ ਵਾ? ਜੇ ਸੈਸ ਨੇ ਫੋਨ ਕੀਤਾ ਤੇ ਫਿਰ ਉਹਨੇ ਇਕੱਲੇ ਨਹੀਂ ਆਉਣਾ ਵਾ।
ਆਹੋ, ਇਕੱਲੇ ਵੀ ਆ ਸਕਦੇ ਆ। ਤੇ ਬਾਕੀ ਮੈਂ ਕਿਹਾ ਕੋਈ ਨਹੀਂ, ਤੇ ਮੋਲ ਨੇ ਆਪਣੇ ਖੁੱਲੇ, ਤੇ ਮੈਂ ਕਿਹਾ ਆ ਜਾਓ, ਨਾਲੇ ਉੱਥੇ ਵੀ ਚੱਲ ਜਾਂਗੇ 2 ਮਿੰਟ।
ਆਹੋ, ਉਹਨੂੰ ਲੈ ਕੇ ਤੁਰਿਆ ਫਿਰੀ। ਤੇਰੀ ਗਈ ਤੇ ਬੜੀ ਨਾ ਉਹ ਭਗਤ ਕਰਦੀ ਆ ਨਾ, ਉਹ ਕਮਾਉਂਦੀ ਨਹੀਂ ਆਪ ਸਿੱਧੇ ਮੂੰਹ।
ਯਾਰ, ਉਹਦੀ ਗੱਲ ਤੁਹਾਡੇ ਨਾਲ ਮਾਮੀ ਦੀ, ਸਾਡਾ ਤੇ ਰਹਿਣ ਦਿਓ ਆਪਣੇ ਵਿੱਚ।
ਰਿਆ ਹੀ ਆ ਉੱਥੇ ਬੈਠੇ ਨਾ, 1000 1500 ਐਵੇਂ ਖਰਚਿਆ ਜਾਣਾ ਵਾ।
ਯਾਰ ਵੇਖੋ ਮੰਮੀ, ਸੈਰਸ ਵੀਰ ਆ ਮੇਰੇ ਤੋਂ ਵੱਡਾ, ਉਹਨੇ ਮੈਨੂੰ ਪੈਸੇ ਖਰਚਣ ਦੇਣੇ।
ਉਹ ਤੇਰੇ ਪਿੰਡ ਆਇਆ ਵਾ, ਉਹ ਦਊਗਾ ਪੈਸੇ? ਤੈਨੂੰ ਸ਼ਰਮ ਨਾ ਆਊ ਜਦੋਂ ਦਊ?
ਉਹ ਚਲੋ ਰਹਿਣ ਦੋ ਫਿਰ, ਨਹੀਂ ਜਾਣਾ ਕਿਤੇ। ਆਉਂਦੇ ਆ ਨਾ ਪਕੌੜੇ ਕੱਢਿਓ, ਜਾਂਦੇ ਤੇ ਜਾਣ ਦੋ ਫਿਰ। ਹਾਂ।
ਲੈ, ਇਹ ਤਾਂ ਔਖਾ ਹੀ ਬੜਾ ਵਾ। ਪਕੌੜੇ ਤੇ ਮੈਨੂੰ ਵੀ ਪਤਾ ਕੱਢਣੇ ਆ, ਤੇ ਕੋਈ ਨਹੀਂ, ਆਲੂ ਹੈਗੇ ਆ, ਆਲੂਆਂ ਨਾਲ ਲਬੇੜ ਲਬੇੜ ਕੇ ਕੱਢ ਦੂੰਗੀ, ਹੋਰ ਮੈਂ ਕੀ ਕਰਨਾ ਉੱਥੇ। ਮੰਮੀ ਦਾ ਵੀ ਜੀ ਨਹੀਂ ਲੱਗਣ ਡਿਆ, ਉਧਰ ਉਹ ਵੀ ਫਾਈ ਲੱਗੀ ਉਹ ਕੱਲੀ। ਲਸਣ ਛਿਲਦੇ ਮੰਮੀ, ਗੰਢਾ ਛਿਲਦੇ, ਸਬਜ਼ੀ ਕੱਟ ਦੇ ਤੇ ਚੱਲ ਵਿਹਲੀ। ਤੇ ਹੁਣ ਸਾਰਾ ਕਰਨਾ ਪੈਣ ਡਿਆ ਈ ਓ, ਤਾਂ ਕਰਕੇ ਹੀ ਘਲਾਇਆ ਹੋਣਾ ਮੁੰਡੇ ਨੂੰ ਵੀ ਜਾ ਜਾ ਕੇ ਤੇ ਲੈ ਆ, ਨਹੀਂ ਤੇ ਇਹਨੇ ਤਾਂ ਕਹਿਣਾ ਸੀ ਗਈ ਆ ਤਾਂ ਗਈ ਰਵੇ। ਚੱਲ ਚੰਗਾ ਹੋ ਗਿਆ, ਮੈਂ ਵੀ ਇਹਦਾ ਹੀ ਫੋਨ ਉਡੀਕਦੀ ਵੀ ਇਹ ਫੋਨ ਕਰੂਗੀ ਨਾ ਫੇਰ ਹੀ ਮਾਤਾ ਨੂੰ ਘਲਾਉਣਾ, ਨਹੀਂ ਤੇ ਉਦਾਂ ਨਾ ਤੇ ਮੈਂ ਛੱਡ ਕੇ ਆਉਣਾ ਵਾ ਤੇ ਨਾ ਕੱਲੀ ਨੂੰ ਘਲਾਉਣਾ ਵਾ। ਹੁਣ ਆਪੇ ਨਾ ਲੱਤ ਥੱਲਿਓਂ ਦੀ ਤਾਂ ਲੰਘੀ ਆ ਨਾ ਵੀ ਮੈਂ ਹੀ ਲੈਣ ਗਈ ਹਾਂ।
ਚੱਲ ਯਾਰ, ਪਟਵਾਰੀ ਨਾਲ ਕੰਮ ਹੀ ਕਿੰਨੇ ਦਿਨਾਂ ਦਾ ਅੜਿਆ ਤੇ ਚੱਲ ਯਾਰ ਅੱਜ ਜਾ ਕੇ ਕਰਾ ਹੀ ਆਉਣਾ ਵਾ।
ਮੇਰੀ ਗੱਲ ਸੁਣੋ।
ਹੈਂ?
ਤੁਸੀਂ ਕਿੱਧਰ ਤਿਆਰ ਹੋਏ ਜੇ?
ਮੈਂ ਚੱਲਿਆ ਕਿਤੇ ਕੰਮ ਤੇ ਤੂੰ ਕਿੱਧਰ ਬੋਸਕੀ ਪਾਈ ਆ?
ਤੇ ਮੈਂ ਵੀ ਕੰਮ ਹੀ ਚੱਲੀ ਆ।
ਹੈਂ?
ਮੇਰੀ ਗੱਲ ਸੁਣੋ, ਮੈਂ ਜਾਣਾ ਵਾ ਸ਼ਹਿਰ, ਮੇਰੇ ਸੂਟ ਮੁੱਕੇ ਆ ਤੇ ਮੇਰਾ ਇਰਾਦਾ ਦੋ ਚਾਰ ਸੂਟ ਲੈ ਆਵਾਂ, ਹੁਣ ਮੈਂ ਗਰਮੀਆਂ ਆਈਆਂ ਵਾਂ।
ਮੇਰੀ ਗੱਲ ਸੁਣ ਲਾ, ਜਿਹੜੇ ਪੈਸੇ ਹੈਗੇ ਆ ਨਾ ਉਹ ਤੇ ਲਵਾਈ ਲੂਈ ਕੋਈ ਟਰੈਕਟਰ ਜਾਂ ਤੇਲ ਪੈ ਜਾਣਾ ਤੇ ਤੇਰੇ ਸੂਟਾਂ ਨੂੰ ਕਿੱਥੋਂ ਅੱਗ ਲੱਗੀ ਇੰਨੀ ਹੈ?
ਤੁਸੀਂ ਇਦਾਂ ਹੀ ਕਰਦੇ ਰਿਹਾ ਕਰੋ, ਕਦੀ ਇੰਨੀ ਗੱਲ ਵੀ ਕਹਿ ਦਿਆ ਕਰੋ ਵੀ ਕੋਈ ਗੱਲ ਨਹੀਂ ਲੈ ਆ। ਹੱਦ ਹੋਈ ਤੁਹਾਡੇ ਵਾਲੀ।
ਲੈ ਆ ਇੱਥੇ ਚੁੱਕਣਾ ਬੂਥਾ ਕਦੀ ਸ਼ਹਿਰ ਨੂੰ ਤੇ ਕਦੀ ਕਿਤੇ ਤੇ ਕਦੀ ਕਿਤੇ। ਤੇ ਜਿਹੜੀ ਗੱਲ ਤੈਨੂੰ ਮੈਂ ਆਖੀ ਉਹ ਨਹੀਂ ਨਾ ਮੇਰੀ ਮੰਨੀ।
ਕੀ ਮੰਨਾਂ ਤੁਹਾਡੀ ਗੱਲ ਮੈਂ?
ਹੈਂ? ਸ਼ਹਿਰ ਨੂੰ ਤਿਆਰ ਹੋ ਗਈ ਆ, ਤੈਨੂੰ ਆਖਿਆ 10 ਮਿੰਟ ਉੱਥੇ ਚੱਲੀਏ ਤੇ ਉੱਥੇ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਨਾ ਕਹੀਂ ਮੁੜ ਕੇ।
ਤੁਹਾਡਾ ਮੁੰਡਾ ਤਿਆਰ ਹੋਇਆ ਵਾ, ਠੀਕ ਆ ਨਾ? ਮੈਨੂੰ ਕਹਿਣ ਦੀ ਤੇ ਲੋੜ ਹੀ ਕੋਈ ਨੀ ਗੀ। ਉਹਨਾਂ ਦੋਵਾਂ ਭਰਾਵਾਂ ਨੇ ਸਲਾਹ ਕਰ ਲਈ ਆ ਤੇ ਉਹ ਕਹਿੰਦਾ, ਵੱਡਾ ਕਹਿੰਦਾ ਵੀ ਮੈਂ ਲੈ ਆਉਣਾ ਜਾ ਕੇ।
ਜੇ ਤੂੰ ਵੀ ਸ਼ਹਿਰ ਜਾਣਾ ਸੀ ਤੇ ਮੈਨੂੰ 10 ਮਿੰਟ 10 ਪਹਿਲਾਂ ਦੱਸਦੀ ਤੇ ਮੈਂ ਲੀੜੇ ਨਾ ਪਾਉਂਦਾ। ਹੈਂ? ਸਾਰੇ ਟੱਬਰ ਨੇ ਠੇਕਾ ਲਿਆ ਇੱਧਰ ਰਾਪੁਰ ਜਾਣ ਦਾ।
ਚੁੱਪ ਕਰਕੇ ਨਾ ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪਣਾ ਕੰਮ ਕਰ ਲਾਂ, ਠੀਕ ਆ ਨਾ? ਮੈਨੂੰ ਨੋਕਾ ਟੋਕੀਆਂ ਨਾ ਕਰਿਆ ਕਰੋ। ਮੁੜ ਕੇ ਮਾਤਾ ਨੇ ਆਣਾ, ਫਿਰ ਤੁਸੀਂ ਕਹਿਣਾ ਮਾਤਾ ਠੀਕ ਨੀ ਗੀ, ਤੂੰ ਸ਼ਹਿਰ ਤੁਰ ਪਈ ਆ।
ਪਰ ਨਾ ਤੈਨੂੰ ਅਕਲ ਸਾਰੀ ਜ਼ਿੰਦਗੀ ਨਹੀਂ ਆਉਣੀ, ਮੈਂ ਹਿਸਾਬ ਤੇਰਾ ਲਾਇਆ ਈ।
ਤੁਸੀਂ ਮੈਨੂੰ ਮਾੜੀ ਕਹਿੰਦੇ ਰਹਿਣਾ, ਮੈਨੂੰ ਨੀ ਤੁਸੀਂ ਚੰਗੀ ਕਹਿਣਾ।
ਮਾੜੀ ਕਹਿੰਦੇ ਰਹਿਣਾ ਇੱਥੇ।
ਕੀ ਗੱਲ, ਮੇਰਾ ਨੀ ਜੀ ਕਰਦਾ ਕੱਪੜਾ ਲੀੜਾ ਪਾਉਣ ਨੂੰ? ਤੁਹਾਡੀ ਭੈਣ ਆਉਂਦੀ ਵੰਨ ਸਵੰਨੇ ਸੂਟ ਪਾਉਂਦੀ ਏ।
ਤੂੰ ਮੇਰੇ ਨਾਲ ਤੇ ਸਲਾਹ ਕਰਦੀ, ਪਾ ਕੇ ਬੋਸਕੀ ਤੇ ਤੁਰ ਪੈਂਦੀ ਆ। ਹੈਂ?
ਮੇਰੀ ਸੁਣ ਲਓ ਗੱਲ, ਜਦੋਂ ਮੈਂ ਨਹੀਂ ਨਾ ਇੰਟਰਫੇਅਰ ਕਰਦੀ ਕਿਸੇ ਦੀ ਗੱਲ ਵਿੱਚ ਤੇ ਮੇਰੀ 'ਚ ਵੀ ਨਾ ਕਰਿਆ ਕਰੋ। ਜਦੋਂ ਮੇਰੇ ਨਾਲ ਨਹੀਂ ਤੁਸੀਂ ਜਾਣਾ, ਗੱਲ ਨਹੀਂ ਬਾਤ ਨਹੀਂ, ਠੀਕ ਆ? ਮੈਂ ਹੁਣੇ ਜਾਣਾ ਵਾ ਤੇ 2 ਘੰਟਿਆਂ 'ਚ ਮੈਂ ਵਾਪਸ ਆ ਜਾਣਾ ਵਾ। ਕੋਈ ਨਹੀਂ, ਨਿੱਕਾ ਮੁੰਡਾ ਘਰੇ ਹੀ ਆ।
ਮੇਰੀ ਗੱਲ ਸੁਣ ਲਾ, ਫੁਲਕਾ ਪਾਣੀ ਲਾਦਾ ਤੇ ਪੈਰਾਂ ਜੋਗਾ ਵੀ ਗਿਆ ਘੜੀ ਸ਼ਹਿਰ ਘੜੀ ਲੱਗ ਜਾਂਦੀ ਹੁੰਦੀ ਆ।
ਮੈਂ ਸਭ ਕੁਝ ਕਰਤਾ ਵਾ, ਤੁਹਾਡੇ ਨਾਲੋਂ ਪਹਿਲਾਂ ਹੀ ਪਤਾ, ਫੁਲਕਾ ਪਾਣੀ ਲਾ ਕੇ ਨਾ ਸਭ ਕੁਝ ਕਰਕੇ ਮੈਂ ਰੱਖਤਾ ਵਾ ਤੇ ਮੈਨੂੰ ਹੁਣ ਜਾ ਲੈਣ ਦੋ, ਪੈਸੇ ਮੈਂ ਲੱਲੇ ਜੇ।
ਮੇਰੀ ਗੱਲ ਸੁਣ ਲਾ, ਅੱਜ ਚੱਲ ਜਾ ਸ਼ਹਿਰ, ਤੇ ਜੇ ਮੁੜ ਕੇ ਬੀਬੀ ਦੇ ਹੁੰਦਿਆਂ ਕਿਤੇ ਨਾਂ ਲਿਆ ਨਾ ਵੀ ਮੈਂ ਸ਼ਹਿਰ ਜਾਣਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ।
ਚੰਗਾ ਚੰਗਾ, ਨਹੀਂ ਲੈਂਦੀ ਨਾ, ਗੱਲਾਂ ਮਾਰਦੇ ਫਿਰਦੇ ਆ।
ਲੈਂਦੀ ਨਾ। ਉਹ ਤਰ੍ਹਾਂ ਮੈਨੂੰ ਦੱਸਾਂ ਕੀ ਕਹਿੰਦੀ ਆ? ਕਹਿੰਦੀ ਉਸ ਤਰ੍ਹਾਂ ਵੇਖ ਫਿਰਨ ਤੁਰਨ ਨੂੰ ਕਿੰਨੀ ਤਗੜੀ ਆ ਤੇ ਰੋਟੀ ਪਕਾਉਣ ਲੱਗਿਆ ਮੌਤ ਪੈਂਦੀ ਇਹਨੂੰ।
ਕੌਣ ਆਂਦੀ?
ਮਾਤਾ।
ਇਸੇ ਕੋਲ ਤਾਂ ਮਾਤਾ ਮੈਨੂੰ ਬੁਰੀ ਲੱਗਦੀ ਆ, ਜਦੋਂ ਨੋਕਾ ਟੋਕੀਆਂ ਕਰਦੀ ਆ। ਜਦੋਂ ਉਹਨੂੰ ਲੰਗਰ ਪਾਣੀ ਪੂਰਾ ਮਿਲਦਾ ਤਾਂ ਉਹਦਾ ਕੀ ਮਤਲਬ ਬਣਦਾ ਨੋਕਾ ਟੋਕੀਆਂ ਕਰਨ ਦਾ?
ਕੀ ਮਤਲਬ ਬਣਦਾ?
ਕੀ ਗੱਲ, ਮੇਰਾ ਨੀ ਜੀ ਕਰਦਾ ਕੱਪੜਾ ਲੀੜਾ ਪਾਉਣ ਨੂੰ?
ਉਹ ਜਾ ਜਾ, ਦਫਾ ਹੋ ਜਿੱਥੇ ਜਾਣਾ।
ਦਫਾ ਹੋ। ਬਸ ਆਹੋ ਹੀ ਕੰਮ ਰਹਿੰਦਾ ਸਾਡੇ ਘਰ ਦਾ, ਜਦੋਂ ਕਿਤੇ ਨਾਂ ਲੈ ਲਓ ਜਾਣ ਦਾ, ਨਾਲ ਹੀ ਬਿਮਾਰੀ ਪੈ ਜਾਂਦੀ ਆ। ਆਪਣੀ ਭੈਣ ਸੋਹਣੇ ਸੂਟ ਪਾਵੇ, ਮਾਂ ਸੋਹਣੇ ਪਾਵੇ, ਜੇ ਮੈਂ ਪਾਵਾਂ ਨਾ, ਉਹ ਬੜੀ ਬੁਰੀ ਲੱਗਦੀ ਆ।